ਨਹੀਂ, ਮ, ਸਾਨੂੰ ਤਾਂ ਪਤਾ ਲੱਗਾ ਤੂੰ ਫਰੈਂਡ ਕੋਲ ਜਾ ਰਿਹਾ ਅੱਜ।
ਨਹੀਂ, ਸਾਕੂ ਜਾ ਰਿਹਾ।
ਆ ਸੈਟਰਡੇ ਫਰੈਂਡ ਹੁੰਦੇ ਆ?
ਨਹੀਂ, ਸਾਕੂ ਜਾ ਰਿਹਾ।
ਆ ਓਕੇ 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 ਓਕੇ। ਤੇ ਇੰਨੇ ਇੰਨੀ ਬਰਫ਼ 'ਚ ਕਿਵੇਂ ਖੇਡੇਗਾ ਸੋਕਰ ਹੈ? ਸਨੋ ਦੇ ਵਿੱਚ ਕਿਵੇਂ ਚੱਲੇਗਾ ਕੰਮ ਤੇਰਾ?
ਉਹਦੇ ਵਿੱਚ ਕਹਾਂ ਸੇ ਮੈਂ ਮੈਚ ਕਰ ਤੂੰ ਮੈਂ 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 ਫਸਟ ਮੈਂ ਫੁੱਟਬਾਲ ਤੇ ਮੈਚ ਕਰ ਤਾਂ ਮੈਂ ਫੁੱਟਬਾਲ ਨਹੀਂ ਖੇਡਦਾ।
ਅੱਛਾ, ਤੇ ਸਨੋ 'ਚ ਵੀ ਖੇਡ ਲੈਣਾ ਬਾਲ, ਫੁੱਟਬਾਲ ਖੇਡ ਲੈਣਾ ਸਨੋ 'ਚ?
ਹਾਂਜੀ, ਮੈਂ ਖੇਡ ਸਕਦਾ।
ਕਿਵੇਂ?
ਮੈਂ ਤੇ ਮੇਰੇ ਸਨੋ ਬੂਟਸ ਪਾ ਕੇ then ਮੈਂ
ਵਾਹ ਵਾਹ ਵਾਹ, ਤੇ ਬਾਲ ਕਿਵੇਂ ਚੱਲੂਗਾ ਓਏ? ਹੈਂ?
ਬਾਲ ਬਾਲ ਸਾਨੂੰ ਬੜੀ ਹਾਰਡ ਮਾਰਨੀ ਪੈਣੀ ਹੈ।
ਹਾਂ, ਇਹ ਤੇ ਗੱਲ ਹੈਗੀ ਆ।
ਜੇ ਸਲੋ ਮਾਰੇ ਉਹ then ਬੜੀ ਫਾਰ ਹੋ ਜਾਏਗੀ, ਜੇ ਹਾਰਡ ਮਾਰੋ ਸਲੋ ਜਾਏਗੀ।
ਹਾਂ, ਹਾਂ, ਠੀਕ ਹੈ, ਠੀਕ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਵੇਂ ਆ ਬੱਚਿਆਂ ਨਾਲ ਹੋਈ ਗੱਲਬਾਤ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਇਹ ਫੁੱਟਬਾਲ ਖੇਡਣ ਚੱਲੇ ਆ। ਤੇ ਮੈਂ ਇਸ ਵੇਲੇ Calgary canada 'ਚ ਆ ਤੇ ਰਾਤ ਸਾਰੇ ਹੀ ਜਿਹੜੀ ਆ ਨਾ ਸਨੋ ਪੈਂਦੀ ਰਹੀ ਆ। ਤੇ ਆ ਬਾਹਰ ਵੇਖ ਲਓ, ਆਵਾਜਾਈ ਵੀ ਜਿਹੜੀ ਆ ਨਾ ਲਗਭਗ ਬਹੁਤ ਮੁਸ਼ਕਲ ਆ, ਤੇ ਮਤਲਬ ਗੱਡੀ ਲੈ ਕੇ ਜਾਣੀ ਉੱਥੋਂ ਤੱਕਰ। ਪਰ ਆ ਇਹਨਾਂ ਦੇ ਸਟੇਡੀਅਮ 'ਚ ਇਹਨਾਂ ਨੂੰ ਮੈਂ ਲੈ ਕੇ ਚੱਲਿਆ ਤੇ ਤੁਹਾਨੂੰ ਵੀ ਵਿਖਾਨਾ ਵੀ ਇਹ ਇੰਨੀ ਇੰਨੀ ਸਨੋ 'ਚ ਕਿਵੇਂ ਖੇਡਦੇ ਆ। ਇੰਨੀ ਸਨੋ 'ਚ ਨਾ ਹੁਣ ਫੁੱਟਬਾਲ ਖੇਡਣ ਜਾਣਾ ਇਹਦੇ ਅੰਦਰ। ਹਾਂਜੀ, ਖੇਡ ਕੇ ਤੇ ਤੁਹਾਨੂੰ ਹੁਣ ਦਿਖਾਵਾਂਗੇ ਸਾਰਾ ਕੁਝ, ਕਿੱਥੇ ਖੇਡਦੇ, ਕਿਵੇਂ ਖੇਡਦੇ ਆ। ਤੇ ਚੱਲਦੇ, ਮਤਲਬ ਲਗਭਗ ਸਵਾ ਸਵਾ ਫੁੱਟ ਜਿਹੜੀ ਸਨੋ ਹੈਗੀ ਆ, ਜਿੱਥੇ ਹੁਣ ਤੁਰਨ ਦੇ ਇੱਥੋਂ ਚੁੱਕੀ ਹੋਈ ਆ। ਹੈਂ ਅਬੀਰ, ਕਿੱਥੇ ਚੱਲਿਆ? ਹੈਂ, ਅੱਜ ਕਲਾਸ ਆ?
ਹਾਂਜੀ, ਲਾਸਟ ਦਿਨ।
ਲਾਸਟ ਡੇ ਆ। ਤੇ ਇੰਨੇ ਸਨੋ 'ਚ ਖੇਡੇਗਾ ਕਿਵੇਂ ਓਏ? ਬੱਲੇ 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 ਬੱਲੇ।
ਉਹ ਵੀ ਇੰਡੋਰ ਆ।
ਹੈਂ, ਚੱਲ ਵੇਖਦੇ ਹੁਣ।
ਇੰਡੋਰ।
ਇਹਦੇ ਅੰਦਰ ਨਾ ਇਨਡੋਰ ਗਰਾਊਂਡਾਂ ਹੈਗੀਆਂ ਜਿਹ 'ਚ ਕੋਚਿੰਗ ਦਿੰਦੇ ਆ। genesis centre ਹੈਗਾ ਤੇ ਵਿਖਾਨਾ ਅੰਦਰ ਚੱਲ ਕੇ ਤੁਹਾਨੂੰ ਸਾਰਾ ਕੁਝ। ਪਹੁੰਚ ਗਏ ਜੀ ਅੰਦਰ ਤੇ ਬੇਸਮੈਂਟ ਦੇ ਵਿੱਚ ਹੈਗਾ ਗਰਾਊਂਡ ਤੇ ਪੌੜੀਆਂ ਉੱਤਰ ਕੇ ਹੁਣ ਨਾ ਚੱਲਦੇ ਆ। ਬੰਦਾ ਸਾਡਾ ਢਿੱਲਾ, ਇਹਨੂੰ ਥੋੜਾ ਖਿੱਚ ਕੇ ਨਾ ਜਰਾ ਕਹਿਣਾ ਪੈਣਾ ਸਾਨੂੰ। ਆਪਣਾ ਟੈਂਟ ਲੱਭ ਓਏ। ਇੱਕ ਗਰਾਊਂਡ ਨੂੰ ਨਾ ਚਾਰ ਹਿੱਸਿਆਂ 'ਚ ਵੰਡ ਕੇ ਨਾ ਤੇ ਜਿਹੜੇ ਵੱਖ-ਵੱਖ ਏਜ ਦੇ ਨਾ ਇਹਨਾਂ ਨੇ ਵੱਖਰੇ ਵੱਖਰੇ ਗਰੁੱਪ ਬਣਾਏ ਹੁੰਦੇ ਤੇ ਉਹਨਾਂ 'ਚ ਫਿਰ ਇਹਨਾਂ ਨੂੰ ਇਹ ਖਿਡਾਉਂਦੇ ਆ ਵੱਖ-ਵੱਖ ਏਜ ਦੇ। ਜਿਸ ਤਰ੍ਹਾਂ ਸਾਡਾ ਬੱਚਾ ਜਿਹੜਾ ਹੁਣ ਅੱਠ ਸਾਲ ਦਾ ਹੋ ਗਿਆ ਵੀਰ, ਤੇ ਇਹ ਹੁਣ ਅਗਲੇ ਗਰੁੱਪ ਚੱਲ ਜੂਗਾ। ਅੱਜ ਇਹਦਾ ਲਾਸਟ ਡੇ ਆ।
ਕੋਚ ਆ ਗਿਆ ਜੀ ਇਹਨਾਂ ਦਾ, ਤੇ ਪਹਿਲਾਂ ਇਹਨਾਂ ਨੂੰ ਕਰਾਈ ਇਹਨਾਂ ਨੇ ਇਹਨੇ ਵਾਰਮ ਅਪ, ਤੇ ਉਹ ਤੋਂ ਬਾਅਦ ਪੂਰੇ ਜ਼ੋਰ ਨਾਲ ਸਪ੍ਰਿੰਟਾਂ ਲਵਾਈਆਂ, ਪੂਰਾ ਪਸੀਨਾ ਪਸਾਨਾ ਇੱਕ ਵਾਰੀ ਐਂ ਕਢਾ ਦਿੱਤਾ ਤਸੱਲੀ ਨਾਲ। ਪਹਿਲਾਂ ਤਾਂ ਕੋਚ ਨਾ ਆਪ ਕਰਕੇ ਦਿਖਾਉਂਦਾ ਵੀ ਕਿਵੇਂ ਹਰਡਲ ਦੇ ਵਿੱਚੋਂ ਜਿਹੜੀ ਨਾ ਬਾਲ ਕੱਢਣੀ ਆ, ਕੈਰੀ ਕਿਵੇਂ ਕੱਟਣੀ ਆ, ਤੇ ਉਸ ਤੋਂ ਬਾਅਦ ਆ ਇਹਨਾਂ ਕੋਲੋਂ ਵਾਰੀ ਵਾਰੀ ਸਾਰਿਆਂ ਕੋਲ ਕਰਾਉਂਦੇ ਆ ਵੀ ਤਾਂ ਕਿ ਜਿਹੜੀ ਨਾ ਇਹਨਾਂ ਨੂੰ ਵਿੱਚੋਂ ਰੋਕਾਂ ਦੇ ਬਾਲ ਕੱਢਣੀ ਆ ਜਾਏ, ਕੈਰੀ ਜਿਹੜੀ ਜਿਹਨੂੰ ਆਪਾਂ ਕਹਿੰਦੇ ਆ ਉਹ ਕਰਨੀ ਆ ਜਾਏ, ਬਾਲ ਨੂੰ ਕਿੱਧਰ ਮੂਵ ਕਿਹੜੇ ਟਾਈਮ 'ਤੇ ਕਰਨਾ, ਉਹ ਉਹ 'ਤੇ ਕੰਟਰੋਲ ਕਰਨ ਲਈ ਇਹਨੇ ਕਰਦੇ ਆ। ਹਰ ਪੰਦਰਾਂ ਮਿੰਟ ਬਾਅਦ ਨਾ ਦੋ ਕੁ ਮਿੰਟ ਦੀ ਰੈਸਟ ਦਿੰਦੇ ਆ, ਤਾਂ ਥੋੜ੍ਹੀਆਂ ਜਿਹੀਆਂ ਕਿੱਕਾਂ ਕੁੱਕਾਂ ਮਰਵਾ ਕੇ ਨਾ ਗੋਲਾਂ 'ਚ, ਤੇ ਇਹਨਾਂ ਨੇ ਥੋੜ੍ਹੀ ਜਿਹੀ ਰੈਸਟ ਦੇ ਦਿੱਤੀ ਇਹਨਾਂ ਨੂੰ। ਕੋਚ ਜਿਹੜਾ ਨਾ ਬੜਾ ਐਕਸਪੀਰੀਅੰਸ ਹੈਂਡ ਆ, ਪਹਿਲਾਂ ਛੋਟੇ ਪਾਸ ਕਰਨੇ ਦੇ ਸਿਖਾਉਣ ਡਿਆ, ਫਿਰ ਇਹਨਾਂ ਨੂੰ ਆਪਸ ਵਿੱਚ ਦੀ ਲੰਮੇ ਪਾਸ ਕਰਨੇ ਕਿਵੇਂ ਕਰਨੇ ਆ ਤੇ ਕਿਵੇਂ ਬਾਹਰ ਰਿਸੀਵ ਕਰਨੀ, ਕਿਵੇਂ ਡਿਲੀਵਰ ਕਰਨੀ ਆ, ਤੇ ਬਹੁਤ ਮਿਹਨਤ ਨਾਲ ਕਰਾਉਣ ਡਿਆ। ਤੇ ਉੱਧਰੋਂ ਸਾਡਾ ਨਿੱਕੂ ਵੀ ਸ਼ੈਤਾਨ ਸਿੰਘ ਆ ਰਿਹਾ, ਤੇ ਮੈਂ ਉਹਦੇ ਵੱਲ ਚੱਲਿਆ ਹੁਣ ਜਰਾ। ਆ ਮੇਰਾ ਦੂਜਾ ਪਲੇਅਰ ਆਇਆ ਆਦੂ, ਇੱਧਰ ਇੱਧਰ ਵੇਖ ਮੇਰੇ ਵੱਲ। ਗਰਾਊਂਡ 'ਚੋਂ ਨਾ ਸਪੇਅਰ ਬਾਲ ਪਿਆ ਚੁੱਕ ਕੇ ਭੱਜ ਉੱਠਿਆ ਵਾ, ਤੇ ਆਪਣੀ ਹੁਣ ਗੇਮ ਕਿਸੇ ਹੋਰ ਪਾਸੇ ਜਾ ਕੇ ਲਾਊਗਾ। ਗੋਲ! ਚੱਲ ਚੱਲ।
One, two, three, go. Kick.
ਚੱਲ। ਛੋਟੇ ਨੇ ਨਾ ਆਪਣੇ ਆਰੇ ਲਾ ਰੱਖਿਆ ਸੀ, ਤੇ ਕੋਚ ਨੇ ਇੱਧਰ ਟੀਮਾਂ ਦਿੱਤੀਆਂ ਵੰਡ, ਇੱਕ ਨੂੰ ਹਰੀ ਵਰਦੀ ਪਵਾਤੀ ਤੇ ਇੱਕ ਦੀ ਪਹਿਲਾਂ ਲਾਲ ਹੈਗੀ ਆ। ਤੇ ਬੱਚੇ ਜਿਹੜੇ ਨਾ ਬਹੁਤ ਉਤਸ਼ਾਹ ਨਾਲ ਖੇਡਦੇ ਆ, ਤੇ ਮਤਲਬ ਇਹਨਾਂ ਦਾ ਜਿਹੜਾ ਲਾਸਟ ਟਾਰਗੇਟ ਹੋਣਾ ਚਾਹੀਦਾ ਉਹ ਪਹਿਲਾ ਹੁੰਦਾ ਵੀ ਭਾਵੇਂ ਜਿੱਥੋਂ ਮਰਜ਼ੀ ਬਾਲ ਮਿਲੇ ਇੱਕ ਵਾਰੀ ਗੋਲ ਕਰ ਦਈਏ ਜਿਹੜਾ ਗਿਣਤੀ 'ਚ ਆ ਜੇ। ਬਾਕੀ ਜਿਹੜਾ ਨਾ ਇੱਥੇ ਇੱਕ ਵੀਰ ਮੇਰੇ ਕੋਲ ਬੈਠਾ ਸੀ, ਅਸੀਂ ਗੱਲਾਂ ਬਾਤਾਂ ਕਰਨ ਦੇ ਹਾਂ ਵੀ ਬਾਹਰ ਡੇਢ ਫੁੱਟ ਬਰਫ਼ ਪਈ ਆ ਤੇ ਅੰਦਰ ਵੇਖ ਲਓ ਇਹ ਗਰਾਊਂਡ 'ਚ ਇਹਨਾਂ ਨੇ ਪੂਰੀ ਇਹੋ ਜਿਹੀ ਵਿਵਸਥਾ ਬਣਾਈ ਆ, ਬੱਚੇ ਆਰਾਮ ਨਾਲ ਖੇਡ ਸਕਦੇ ਆ। ਤੇ ਭਈ ਜੇ ਇਹਨਾਂ ਨੇ ਕੀਤਾ ਤੇ ਫਿਰ ਓਲੰਪਿਕ 'ਚ ਤਗਮੇ ਵੀ ਇਹਨਾਂ ਹੀ ਲੈਣੇ ਆ, ਆਪਾਂ ਤਾਂ ਨਹੀਂ ਲੈਣੇ ਨਾ। ਤੇ ਹੁਣ ਆਪਣੇ ਬੰਦੇ ਆ, ਇਹ ਕਰ ਸਾਰਾ ਕੁਝ ਸਕਦੇ ਆ, ਇੱਥੇ ਬਾਹਰ ਹੋ ਕੇ ਜਾਂਦੇ ਆ, ਸਾਰਾ ਕੁਝ ਵੇਖ ਜਾਣਗੇ, ਪਰ ਅਮਲ ਨਹੀਂ ਕਰਨਾ। ਅਮਲ ਜਿਹੜਾ ਕਰਨ ਲੱਗਿਆਂ ਜਿਹੜਾ ਨਾ ਉਹ ਜ਼ੋਰ ਲੱਗਦਾ, ਮਿਹਨਤ ਲੱਗਦੀ ਆ, ਉਹ ਕਰਨ ਲੱਗਿਆਂ ਝਿਜਕਦੇ ਆ। ਹੁਣ ਜੇ ਇਹਨਾਂ ਨੇ ਆ ਬਹੁਤ ਸੜਕਾਂ ਬਣਾਤੀਆਂ ਗੜਗੜੀ ਸਾਹਿਬ ਨੇ, ਤੇ ਟੋਲ ਪਲਾਜ਼ੇ ਵੀ ਬਣੇ ਆ, ਟੋਲ ਸਾਨੂੰ ਦੇਣਾ ਪੈਂਦਾ ਤੇ ਆਹ ਵੇਖੋ ਨਿੱਕਾ ਜਿਹਾ ਬੱਚਾ ਬਾਲ ਕਿਵੇਂ ਮੰਗਦਾ ਬੜੇ ਮਜ਼ੇਦਾਰ ਢੰਗ ਨਾਲ।
ਇਹ ਬੜਾ ਜਿਸ ਤਰ੍ਹਾਂ ਮੈਚੁਰ ਹੁੰਦਾ, ਬਹੁਤ ਵਧੀਆ ਰਿਸੀਵ ਵੀ ਕਰ ਲਈ ਹੈ। ਤੇ ਬਾਕੀ ਜਿਹੜਾ ਜਦੋਂ ਟੋਲ ਲੈ ਕੇ ਤੇ ਬੜੀ ਸੋਹਣੀ ਉਹ ਤੁਸੀਂ ਮੁੰਡੇ ਦੇ ਵੱਜ ਗਿਆ ਬਾਲ ਸਿੱਧਾ ਹੀ, ਤੇ ਕੋਚ ਨੇ ਇੱਕ ਵਾਰੀ ਗੇਮ ਖਿਲਾਰ ਲਈ ਆ। ਤੇ ਬਾਕੀ ਜਦੋਂ ਸਾਡੇ ਕੋਲ ਟੋਲ ਲੈ ਕੇ ਨਾ ਤੇ ਉਹ ਸੜਕਾਂ ਬਣਾਈਆਂ, ਬੜੀਆਂ ਸੋਹਣੀਆਂ ਬਣ ਗਈਆਂ, ਸਾਰਾ ਕੁਝ ਅਸੀਂ ਦਿੱਤਾ ਵੀ ਆ। ਤੇ ਇਸੇ ਤਰ੍ਹਾਂ ਦਾ ਕੋਈ ਸਾਡੇ ਮਤਲਬ ਜੇ ਤੁਸੀਂ ਨਹੀਂ ਕੋਈ ਝੱਲ ਸਕਦੇ ਤੇ ਗਰਾਊਂਡਾਂ ਵਾ ਕੇ ਵੀ ਚਲੋ ਜੇ ਯਾਰ ਲਾਣਾ ਲਾਇਆ ਹੀ ਹੋਇਆ, ਬਾਕੀ ਜਿਹੜੀਆਂ ਗਰਾਊਂਡਾਂ ਹੈਗੀਆਂ ਮਾੜੀਆਂ ਮੋਟੀਆਂ ਉਹਦਾ ਵੀ ਪੇ ਕਰਕੇ ਹੀ ਮਤਲਬ ਬੱਚੇ ਖੇਡਦੇ ਆ। ਤੇ ਇਹੋ ਜਿਹੀ ਓਪਰਚੁਨਿਟੀ ਬਣਾ ਛੱਡਣ। ਇੱਥੇ ਹੁਣ ਵੀਹ ਡਾਲਰ ਦਿੰਦੇ ਆ ਪਰ ਆਵਰ ਦੇ, ਜਦੋਂ ਵੀ ਗੇਮ 'ਚ ਲਾਈਦਾ ਵੀਹ ਡਾਲਰ ਦੇਣੇ ਪੈਂਦੇ ਇਹਨਾਂ ਦੇ, ਪਰ ਉਹ ਮਤਲਬ ਦਿੱਤੇ ਜਿਹੜੇ ਸਵਾਰਥ ਮਤਲਬ ਲੱਗਦੇ ਆ। ਹੁਣ ਆਹ ਬੱਚੇ ਇੰਨਾ ਵਧੀਆ ਖੇਡਣ ਡੇ ਆ, ਜ਼ੋਰ ਲਾਉਣ ਡੇ ਆ, ਇਹ ਨਹੀਂ ਹੈ ਵੀ ਸਾਰੇ ਬੱਚੇ ਜਿਹੜੇ ਆ ਇਹਨਾਂ ਨੇ ਬਹੁਤ ਵੱਡੇ ਪਲੇਅਰ ਹੀ ਬਣ ਜਾਣਾ, ਪਰ ਜਿਹੜੇ ਵੱਡੇ ਪਲੇਅਰ ਬਣਨਗੇ ਨਾ ਉਹ ਵੀ ਇਹਨਾਂ ਚੋਂ ਹੀ ਬਣਨਗੇ। ਤੇ ਗਰਾਊਂਡਾਂ ਇੱਥੇ ਸਾਰੀਆਂ ਹੀ ਆ, ਫੁੱਟਬਾਲ ਦੀ ਵੀ ਹੈਗੀ ਆ, ਵਾਲੀਬਾਲ ਦੀ ਵੀ ਹੈਗੀ ਆ, ਬੈਡਮਿੰਟਨ ਦੀ ਵੀ ਹੈਗੀ ਆ, ਹੋਰ ਕਈ ਗਰਾਊਂਡਾਂ ਜਿਹੜੀਆਂ ਇਹਨਾਂ ਨੇ ਇਸੇ ਤਰ੍ਹਾਂ ਇਨਡੋਰ ਰੱਖੀਆਂ ਹੋਈਆਂ ਵਾ। ਤੇ ਆਹ ਹੁਣ ਬੱਚੇ ਜਿ- ਜਿੰਨੇ ਉਤਸ਼ਾਹ ਨਾਲ ਖੇਡਦੇ ਆ ਤੇ ਵੇਖ ਕੇ ਆਨੰਦ ਆ ਜਾਂਦਾ। ਤੇ ਅੱਜ ਹੁਣ ਸੋਚ ਨਹੀਂ ਸਕਦੇ ਵੀ ਘਰੋਂ ਬਾਹਰ ਵੀ ਨਿਕਲਿਆ ਜਾ ਸਕਦਾ, ਤੇ ਹੁਣ ਅਸੀਂ ਇੰਨੀ ਆ ਗੋਡੇ ਗੋਡੇ ਜਿਹੜੀ ਆ ਬਰਫ਼ ਮਿੱਧ ਕੇ ਤੇ ਅਸੀਂ ਇੱਥੋਂ ਤੱਕ ਮਤਲਬ ਆ ਗਏ ਹਾਂ ਤੇ ਖੇਡਣ ਡੇ ਆ ਕੇ ਆਨੰਦ ਲੈਣ ਡੇ ਪੂਰਾ।
ਯਾ ਵਿੱਚ ਕਿੱਥੇ ਆ?
ਤੇ
ਉਹ ਆਗੇ ਗਿਆ।
ਵਿੱਚ ਪਲੇ ਕਰਦੇ ਪਏ।
ਕਿੱਥੇ?
ਆਹ ਵੇਖੋ, ਆਹ ਨਹੀਂ ਗੋਲ ਨਹੀਂ ਹੋਇਆ, ਪਰ ਮੁੰਡੇ ਨੇ ਟਰਾਈ ਵੇਖੋ ਕਿੱਥੋਂ ਲਿਆ ਕੇ ਕਰੀ ਆ ਬਾਲ। ਤੇ ਇਹ ਚੀਜ਼ਾਂ ਜਿਹੜੀਆਂ ਨਾ ਜਿਸ ਤਰ੍ਹਾਂ ਹੁਣ ਪ੍ਰਗਟ ਸਿੰਘ ਆਏ ਵਿਚਾਰੇ ਜ਼ੋਰ ਲਾਉਂਦੇ ਆ, ਪਰ ਉਹਨਾਂ ਨੂੰ ਹੁਣ ਪਾਵਰ ਹੀ ਨਹੀਂ ਉਨੀ ਦੇਣੀ ਇਹੋ ਜਿਹੇ ਬੰਦਿਆਂ ਨੂੰ। ਤੇ ਜੇ ਉਹ ਉਹੋ ਜਿਹੇ ਬੰਦਿਆਂ ਨੂੰ ਇਸ ਪਾਸੇ ਲਾ ਸਕਣ ਵੀ ਚੱਲ ਭਾਈ ਜਿਹੜੇ ਸਪੋਰਟਸ ਪਰਸਨ ਹੈਗੇ ਪੁਰਾਣੇ ਉਹਨਾਂ ਨੂੰ ਇੱਧਰ ਲਾ ਕੇ, ਤੇ ਆਹ ਵੇਖੋ ਬੱਚਾ ਲੈ ਕੇ ਆਏ ਗੋਲ, ਆਹ ਤੇਰੀ ਸੀ ਉਹ ਬੱਲੇ ਜਵਾਨਾ ਸ਼ਾਬਾਸ਼, ਬਹੁਤ ਵਧੀਆ ਗੋਲ ਮਾਰ ਕੇ ਗਿਆ ਜੀ। ਤੇ ਬਾਕੀ ਜਿਹੜੇ ਜਦੋਂ ਇਹੋ ਜਿਹੇ ਸਪੋਰਟਸਮੈਨ ਨੂੰ ਜਿਹੜੇ ਕਿ ਹੰਡੇ ਵਰਤੇ ਹੁੰਦੇ, ਜਿਹਨਾਂ ਨੇ ਸਾਰਾ ਕੁਝ ਵੇਖਿਆ ਵੀ ਇੱਥੇ ਕਿਹੜੀ ਕਮੀ ਹੈਗੀ ਆ ਜਿਹਨੂੰ ਪੂਰਾ ਕੀਤਾ ਜਾ ਸਕਦਾ ਤੇ ਕਿਵੇਂ ਅਸੀਂ ਅੱਗੇ ਨਿਕਲ ਸਕਦੇ ਹਾਂ, ਇਹੋ ਜਿਹੇ ਨੂੰ ਅੱਗੇ ਲਾਉਣ ਤੇ ਸਾਰਾ ਕੁਝ ਹੋ ਸਕਦਾ। ਪਰ ਇਹ ਤਾਂ ਸਿਰਫ ਸਿਆਸਤ ਆ, ਵੋਟ ਬੈਂਕ ਕਿਵੇਂ ਇਕੱਠਾ ਕਰਨਾ, ਇਹ ਬਹੁਤ ਗੁਰ ਆਉਂਦੇ ਇਹਨਾਂ ਨੂੰ, ਪਰ ਰੱਬ ਕਰੇ ਵੀ ਇਹਨਾਂ ਨੂੰ ਇਹੋ ਜਿਹੇ ਗੁਰ ਆ ਜਾਣ। ਕਿਆ ਬਾਤ। ਬੱਚਿਆਂ 'ਚ ਬਹੁਤ ਸਪਿਰਿਟ ਆ, ਉਨੇ ਕੁ ਗੋਲ ਉੱਧਰ ਹੋਏ ਆ ਤੇ ਉਨੇ ਕੁ ਇੱਧਰ ਹੋਏ ਆ, ਪੂਰੀ ਫਾਈਟ ਕਰਦੇ ਇੱਕ ਦੂਜੇ ਨਾਲ। ਤੇ ਮਤਲਬ ਆਹ ਜਿਹੜੀ ਉਮਰ ਆ ਨਾ, ਇਹ ਤੋਂ ਹੀ ਇਹਨਾਂ ਨੂੰ ਇੱਕ ਸ- ਜਿਹਨੂੰ ਕਹਿੰਦੇ ਆ ਸਪੋਰਟਸਮੈਨ ਸਪਿਰਿਟ ਜਿਹੜੀ ਭਰੀ ਜਾਣੀ ਇਹਨਾਂ ਦੇ ਅੰਦਰ, ਤੇ ਇਹ ਅੱਗੇ ਜਾ ਕੇ ਬਹੁਤ ਕੰਮ ਆਉਣੀ ਆ। ਇਹ ਇਹ ਨਹੀਂ ਗਾ ਵੀ ਇਹ ਗੇਮਾਂ 'ਚ ਹੀ ਆ, ਜੇ ਚੰਗੇ ਇਨਸਾਨ ਵੀ ਜਿਹੜੇ ਆ ਨਾ ਉਹ ਪਲੇਅਰਾਂ 'ਚੋਂ ਨਿਕਲਦੇ ਆ।
ਕੋਚ ਨੇ ਗੇਮ ਪੂਰੀ ਚੱਲਦੀ ਰੱਖਣੀ ਹੁੰਦੀ ਹੈ। ਲੈ ਗੋਲ ਕਿੱਥੋਂ ਮਾਰ ਗਿਆ ਸੀ, ਬਹੁਤ ਦੂਰੋਂ ਮਾਰਿਆ ਗੋਲ ਉਹਨੇ। ਤੇ ਗੇਮ ਮੇਰਾ ਖਿਆਲ ਸਮਾਪਤ ਕਰਤੀ ਆ ਉਹਨਾਂ ਨੇ, ਹੋ ਗਿਆ ਟਾਈਮ। ਤੇ ਬਾਕੀ ਅੱਜ ਸਾਡੇ ਅਬੀਰ ਸਿੰਘ ਦਾ ਜਿਹੜਾ ਵਾ ਉਹ ਲਾਸਟ ਤੇ ਹੀ ਅਬਵ ਏਟ ਇਹਨੇ ਚੱਲ ਜਾਣਾ ਹੁਣ, ਤੇ ਅਗਲੇ ਗਰੁੱਪ 'ਚ ਕਿਤੇ ਖੇਡਿਆ ਕਰੂ। ਹੁਣ ਮੇਰੇ ਖਿਆਲ ਨੂੰ ਸਰਟੀਫਿਕੇਟ ਵਗੈਰਾ ਦੇਣਗੇ। ਤੇ ਆਹ ਕੋਚ ਸਾਹਿਬ ਨੇ ਸਰਟੀਫਿਕੇਟ ਦੇ ਦਿੱਤਾ ਤੇ ਆ ਗਿਆ ਬੰਦਾ ਸਾਡਾ ਖੁਸ਼ ਖੁਸ਼। ਦਿਖਾ ਕੀ ਮਿਲਿਆ?
ਨਾਲ ਤੁਸੀਂ ਆਪਣੇ ਸੌਕਸ ਪਏ ਨੇ, ਸ਼ਿਨ ਪੈਡ ਪਾਏ, ਬੈਗ ਚ ਪਏ ਤੇ ਸੀਗੇ।
ਮੈਂ ਸੌਕਸ ਪਾਏ ਆ।
ਚਲੋ।
ਮੰਮਾ, ਅੱਜ ਮੈਂ ਥ੍ਰੀ ਗੋਲਸ
ਆਈ ਆ। ਮੰਮਾ ਨੇ ਪਤਾ ਕੀਤਾ ਆ?
ਠੀਕ ਸੀਗਾ।
ਠੀਕ ਹੈਗਾ।
ਮੰਮਾ ਨੇ ਪਤਾ ਕੀਤਾ ਹੈ, there is a new club that you can go to.
ਕਿੰਨੇ ਗੋਲ ਕੀਤੇ ਓਏ? ਓਏ,
ਤਿੰਨ।
Very good.
ਮੈਂ ਆਪੇ ਹੀ ਸਾਰੇ ਤਿੰਨ ਕੀਤਾ। ਮੰਮਾ, there's something so oh, ਆਦਰ ਅੰਦਰ ਆ।
ਜਾਣਦੇ ਜਾਣਦੇ, ਕੋਈ ਨਹੀਂ,
ਮੈਂ ਵੀ ਥੋੜਾ
No, ਉਹਨਾਂ ਦੀ ਵੀ ਨੈਕਸਟ ਕਲਾਸ ਹੈਗੀ ਹੈ ਨਾ। ਆ ਤੇ
ਕੋਈ ਨਹੀਂ, ਕੋਈ ਨਹੀਂ, ਕਰ ਲੈਂਦੇ ਉਹਨੂੰ। ਨੈਕਸਟ ਨਹੀਂ ਜੀ। ਲਓ ਜੀ, ਸਾਡਾ ਆਦਰ ਸਿੰਘ ਅਮ, ਆ ਗਿਆ ਜੇ ਮੈਦਾਨ 'ਚ, ਖਾਲੀ ਵੇਖ ਕੇ ਨਾ ਵੜ ਗਿਆ ਵਿੱਚ ਤੇ ਆਪਣੇ ਕਰਤੱਵ ਲੱਗਾ ਵਿਖਾਣ। ਅ- ਦੂਜਾ ਲੈਣਾ ਨੇ ਗਰੁੱਪ ਸ਼ੁਰੂ ਨਹੀਂ ਹੋਇਆ। ਵਾਹ, ਸ਼ਾਬਾ ਸ਼ਾਬਾਸ਼। ਵੇਖ ਕੰਟਰੋਲ ਵੇਖ ਉਹਦੇ ਕੋਲ ਬਾਲ ਦਾ।
ਜਾਂ ਹੁਣ ਇਹਨੂੰ
ਖੇਡਣ ਦਿਓ, ਵੇਖ। ਜਾਂਦੇ ਜਾਂਦੇ ਜਾਂਦੇ, ਨਾ ਲਿਆ ਤੂੰ, ਦੋ ਮਿੰਟ ਖੇਡ ਲੈਂਦੇ।
When I made the goal, it went in the net, but it went in the side of the net. And when I kicked the ball, in, when I kicked the ball into the red team's net, it went in, it went inside, but when it went inside, it went in the side.
ਉਹ ਗੋਲ ਕਰਤਾ। ਹਾ ਹਾ ਹਾ, ਸਨੋ ਨਾ ਮੀਂਹ ਵਾਂਗੂ ਵਰਨ ਡਈ ਜੇ ਹੁਣ ਵੀ। ਤੇ ਆਹ ਢੇਰ ਵੇਖੋ ਕਿੱਡੇ ਕਿੱਡੇ ਹੈਗੇ ਆ ਬਾਹਰ। ਵੇਖਣ ਵਾਲੀ ਗੱਲ ਜੇ ਵੀ ਇੰਨੀ ਇੰਨੀ ਸਨੋ ਪੈਣ ਦੇ ਬਾਵਜੂਦ ਵੀ ਨਾ ਤੇ ਫੁੱਟਬਾਲ, ਬਾਕੀ ਸਾਰੀਆਂ ਗੇਮਾਂ ਇਹਨਾਂ ਦੀਆਂ ਚੱਲਦੀਆਂ। ਬੜਾ ਆਨੰਦ ਆਇਆ। ਅੰਦਰੋਂ ਹੁਣ ਇਹ ਬੱਚਿਆਂ ਨੂੰ ਲੈ ਕੇ ਆ ਰਹੇ ਹਾਂ ਬਾਹਰ। ਆ ਸਾਰੇ ਪਾਸੇ ਸਨੋ ਸਨੋ ਹੁਣ ਫੁੱਲ ਪੈਣ ਡਈ ਅਸਲੇ।